ਗੁਰੂ ਪਿਆਰੀ ਸਾਧ ਸੰਗਤ, ਸੋ ਬਹੁਤ ਹੀ ਘੱਟ ਗੁਰਮੁਖ ਪਿਆਰੇ ਹਨ ਜਿਹੜੇ ਭਾਈ ਲਾਈਕ ਕਰਦੇ ਹਨ, ਕਮੈਂਟਸ ਕਰਦੇ ਹਨ, ਬਹੁਤ ਹੀ ਘੱਟ ਹਨ ਪਿਆਰੇ। ਕੋਈ ਬਦਫੈਲੀਆਂ ਵਾਲੀ ਮੂਵੀ ਆ ਜਾਵੇ, ਵੀਡੀਓ ਆ ਜਾਏ ਨਾ ਪਿਆਰੀ ਸਾਧ ਸੰਗਤ, ਹਜ਼ਾਰਾਂ ਲੱਖਾਂ ਦੇ ਉਹਨਾਂ ਦੇ ਵਿਊ ਹੁੰਦੇ ਹਨ, ਲਾਈਕ ਕਰਨ ਵਾਲਿਆਂ ਦੇ ਵੀ ਅਥਾਹ ਅੰਬਾਰ ਲੱਗੇ ਹੁੰਦੇ ਆ। ਜਿੱਲੇ ਗੁਰਬਾਣੀ ਦੀ ਗੱਲ ਕਰਨੀ ਹੁੰਦੀ ਹੈ, ਮਹਾਰਾਜ ਕਹਿੰਦੇ ਹੈ, ਬੁਰੇ ਕਾਮ ਕੋ ਊਠ ਖਲੋਹਾ, ਨਾਮ ਕੀ ਬੇਲਾ ਪੈ ਪੈ ਸੋਹਾ। ਇਹਨੂੰ ਨਾਮ ਦੇ ਵਿੱਚੋਂ ਇਹਨਾਂ ਨੂੰ ਪਤਾ ਨਹੀਂ ਕੀ ਨਫ਼ਰਤ ਹੈ ਸਾਡੇ ਲੋਕਾਂ ਨੂੰ ਬਾਣੀ ਦੇ ਨਾਲ। ਬਹੁਤ ਉੱਪਰੋਂ ਤਾਂ ਬਹੁਤ ਕਰਾਂਗੇ, ਸਾਡੇ ਵਰਗਾ ਭਗਤ ਕੋਈ ਨਹੀਂ, ਅਸੀਂ ਬੜੇ ਗੁਰੂ ਕੇ ਸਿੱਖ ਹਾਂ। ਜਿਸ ਲਈ ਲਾਈਕ ਸ਼ੇਅਰ ਕਰਨ ਦੀ ਗੱਲ ਆਉਂਦੀ ਹੈ ਤੇ ਸਭ ਤੋਂ ਪਿੱਛੇ ਖੜੇ ਹੁੰਦੇ ਨੇ। ਸੋ ਗੁਰੂ ਸਾਹਿਬ ਗੁਰੂ ਪੰਚਮ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਬਚਪਨ ਦੀ ਕਥਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦੇ ਸੁਪੁੱਤਰੀਆਂ ਬੀਬੀ ਦਾਨੀ ਤੇ ਬੀਬੀ ਭਾਨੀ ਜੀ, ਇਹਨਾਂ ਦੋ ਸੁਪੁੱਤਰੀਆਂ ਦੇ ਵਿੱਚੋਂ ਬੀਬੀ ਭਾਨੀ ਜੀ ਨੇ ਮਹਾਰਾਜ ਜੀ ਦੀ ਗੁਰੂ ਗੁਰੂ ਰਾਮਦਾਸ ਜੀ ਦੀ ਨਾਲ ਸ਼ਾਦੀ ਹੁੰਦੀ ਹੈ। ਗੁਰੂ ਅਮਰਦਾਸ ਜੀ ਦੀ ਹੋਣਹਾਰ ਸੁਪੁੱਤਰੀ ਬੀਬੀ ਭਾਨੀ ਜੀ ਜਦੋਂ ਕੁਝ ਸਾਲ ਬਾਅਦ ਗੁਰੂ ਰਾਮਦਾਸ ਜੀ ਦੇ ਨਾਲ ਬੀਬੀ ਭਾਨੀ ਜੀ ਦਾ ਸ਼ੁਭ ਵਿਵਾਹ ਹੋਇਆ, ਗੁਰੂ ਰਾਮਦਾਸ ਜੀ ਦੇ ਬਚਪਨ ਤੋਂ ਹੀ ਮਾਤਾ ਪਿਤਾ ਤੇ ਦੇਹਾਂਤ, ਨਾਨਕੇ ਪਿੰਡ ਪਾਲਣਾ ਉਪਰੰਤ ਗੁਰੂ ਦੀ ਮਹਿਮਾ ਸੁਣ ਕੇ ਅੰਮ੍ਰਿਤਸਰ ਆਏ। ਭੁੰਗਣੀਆਂ ਵੇਚਦੇ ਸਨ, ਵੇਚ ਕੇ ਕੁਝ ਰਸਤ ਲੈ ਕੇ ਆਉਂਦੇ, ਫਿਰ ਸੇਵਾ ਵੀ ਕਰਦੇ। ਜਿਹੜੀ ਰਸਤ ਲੈ ਕੇ ਆਉਂਦੇ, ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ।
ਗੁਰੂ ਸਾਹਿਬ ਗੁਰੂ ਅਮਰਦਾਸ ਰਾਮਦਾਸ ਜੀ ਅਤੁੱਟ ਸੇਵਾ ਕਰਦੇ ਰਹੇ ਤੇ ਇੱਕ ਦਿਨ ਮਾਤਾ ਜੀ ਕਹਿਣ ਲੱਗੇ ਗੁਰੂ ਅਮਰਦਾਸ ਜੀ ਨੂੰ, ਆਹ ਜਿਹੜਾ ਭੁੰਗਣੀਆਂ ਵੇਚਦਾ ਹੈ ਬੱਚਾ, ਸਾਡੀਆਂ ਲੜਕੀ ਲੜਕੀ ਹੁਣ ਵਿਆਹ ਦੇ ਕਾਬਲ ਹੋ ਚੁੱਕੀਆਂ ਹਨ, ਸੁੰਦਰ ਵਰ ਦੇਖ ਕੇ ਇਹਨਾਂ ਦਾ ਵਿਆਹ ਕਰ ਦੇਈ ਕਰ ਦੇਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਕਿੱਦਾਂ ਦਾ ਵਰ ਚਾਹੀਦਾ ਹੈ? ਤੇ ਮਾਤਾ ਕੀ ਕਹਿੰਦੀ ਹੈ, ਉਹ ਜਿਹੜਾ ਬੱਚਾ ਭੁੰਗਣੀਆਂ ਦੇ ਪ੍ਰਸ਼ਾਦ ਭੁੰਗਣੀਆਂ ਵੇਚਦਾ ਹੈ ਨਾ, ਉਹਦੇ ਵਰਗਾ ਜਵਾਨ ਸੋਹਣਾ ਹੋਵੇ, ਇਸ ਤਰ੍ਹਾਂ ਦਾ ਲੜਕਾ ਦੇਖ ਕੇ ਆਪਾਂ ਆਪਣੀ ਲੜਕੀ ਭਾਨੀ ਦੀ ਵਿਆਹ ਕਰ ਦਈਏ। ਤੇ ਮਹਾਰਾਜ ਮੁਸਕਰਾਏ, ਮੁਸਕਰਾ ਕੇ ਕਹਿੰਦੇ ਬਈ ਇਹਦੇ ਵਰਗਾ ਤਾਂ ਇਹੋ ਹੀ ਹੈ, ਫਿਰ ਇਹਦੇ ਨਹੀਂ ਕਰਦੇ ਨੇ, ਇਹਦੇ ਵਰਗਾ ਤਾਂ ਕੋਈ ਹੋਰ ਹੈ ਹੀ ਨਹੀਂ। ਮਹਾਰਾਜ ਕੁਝ ਸਮਾਂ ਪਾਇਆ, ਗਲਵੱਕੜੀ ਪਾ ਕੇ ਉਹਨੂੰ ਦੱਸਿਆ, ਭਾਈ ਤੇਰਾ ਹੁਣ ਤੇਰੀ ਸੇਵਾ ਸਫਲ ਹੋਈ, ਤੂੰ ਹੁਣ ਗੁਰੂ ਘਰ ਦੀ ਸੇਵਾ ਕੀਤੀ ਹੈ, ਬੀਬੀ ਭਾਨੀ ਜੀ ਦਾ ਵਿਆਹ ਆਨੰਦ ਕਾਰਜ ਤੁਹਾਡੇ ਨਾਲ ਹੋਏਗਾ। ਸੋ ਸੇਵਕ ਮਨਾ ਥੋੜ੍ਹੀ ਕਰ ਸਕਦੇ ਆਪਣੇ ਪਰਮੇਸ਼ਰ ਨੂੰ, ਆਪਣੇ ਰੱਬ ਨੂੰ, ਆਪਣੇ ਭਗਵਾਨ ਨੂੰ, ਵਾਹਿਗੁਰੂ ਨੂੰ ਸੇਵਕ ਥੋੜ੍ਹੀ ਮਨਾ ਕਰ ਸਕਦਾ ਹੈ। ਸਤ ਬਚਨ ਮਹਾਰਾਜ। ਕੁਝ ਸਮਾਂ ਪਾ ਕੇ ਗੁਰੂ ਅਰਜਨ ਦੇਵ ਜੀ ਅਰਜਨ ਗੁਰੂ ਅਰਜਨ ਦੇ ਜਨਮ ਹੋ ਗਿਆ ਬੀਬੀ ਭਾਨੀ ਦੀ ਕੁੱਖ ਤੋਂ। ਬੀਬੀ ਭਾਨੀ ਜੀ ਅੰਮ੍ਰਿਤ ਵੇਲੇ ਤੋਂ ਉੱਠ ਕੇ ਅਤੁੱਟ ਸੇਵਾ ਕਰਦੇ ਸਨ। ਸੌ ਸੌ ਪਾਠ ਸਭ ਜਪਜੀ ਸਾਹਿਬ ਜੀ ਦੇ ਕਰ ਜਾਂਦੇ ਸਨ ਰੋਜ਼। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇੰਨੀ ਭਗਤੀ ਸੀ ਬੀਬੀ ਭਾਨੀ ਜੀ ਦੀ। ਬੀਬੀ ਭਾਨੀ ਜੀ ਦੀ ਭਗਤੀ ਇਤਨੀ ਸੀ ਤੇ ਹੁਣ ਜਿਹੜਾ ਉਸ ਗਰਭ 'ਚ ਵੀ ਆਏਗਾ ਤੇ ਉਹ ਕਿੱਡਾ ਬਲ- ਬਲਵਾਨ ਹੋਏਗਾ। ਮਾਤਾ ਬੀਬੀ ਭਾਨੀ ਜੀ ਦੀ ਕੁੱਖੋਂ ਗੁਰੂ ਅਰਜਨ ਦੇਵ ਨੇ ਜਨਮ ਲਿਆ।
ਜਨਮ ਉਪਰੰਤ ਪਿਆਰੀ ਸਾਧ ਸੰਗਤ, ਛੋਟੀ ਬਾਲ ਅਵਸਥਾ ਹੈ, ਕਰਦਿਆਂ ਕਰਾਂਦਿਆਂ ਹੁਣ ਰੁੜਨ ਲੱਗ ਪਿਆ, ਰੁੜਨਾ ਸਿੱਖਦਾ। ਪਹਿਲਾਂ ਬੱਚਾ ਰੁੜਦਾ ਹੀ ਹੈ ਨਾ, ਬਾਹਾਂ ਤੇ ਗੋਡਿਆਂ ਦੇ ਭਾਰ ਰੁੜਨਾ ਸਿੱਖਦਾ ਹੈ। ਤੇ ਅੱਜ ਬੀਬੀ ਭਾਨੀ ਕਿਸੇ ਕੰਮ ਵਿੱਚ ਰੁੱਝ ਗਏ ਤੇ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਅਰਜਨ ਦੇਵ ਜੀ ਛੋਟੀ ਜਿਹੀ ਅਵਸਥਾ ਹੈ, ਬਾਲ ਅਵਸਥਾ ਹੈ, ਰੁੜਦੇ ਰੁੜਦੇ ਗੁਰੂ ਅਮਰਦਾਸ ਜੀ ਦੇ ਜਿੱਥੇ ਭਗਤੀ ਕਰਦੇ ਸਨ ਉਸ ਸਥਾਨ ਤੇ ਉਸ ਉਸ ਦੇ ਉਸ ਗ੍ਰਹਿ ਵਿੱਚ ਚਲੇ ਗਏ। ਜਦੋਂ ਚਲਦੇ ਚਲਦੇ ਕੋਲ ਪਹੁੰਚ ਗਏ ਤੇ ਪਲੰਘ ਨੂੰ ਫੜ ਕੇ, ਜਿਸ ਪਲੰਘ ਤੇ ਮਹਾਰਾਜ ਬੈਠੇ ਸੀ, ਬਹੁਤ ਭਾਰੀ ਪਲੰਘ ਸੀਗਾ ਜੀ, ਮਾੜਾ ਮੋਟਾ ਨਹੀਂ ਸੀ ਪਿਆਰੀ ਸਾਧ ਸੰਗਤ, ਬਹੁਤ ਭਾਰੀ ਪਲੰਘ ਸੀ ਜਿਸ ਉੱਤੇ ਮਹਾਰਾਜ ਬੈਠ ਕੇ ਪਾਠ ਤਪੱਸਿਆ ਕਰਿਆ ਕਰਦੇ ਸਨ। ਤੇ ਜਦੋਂ ਬਾਲ ਗੁਰੂ ਬਾਲ ਗੁਰੂ ਅਰਜਨ ਦੇਵ ਉਸ ਪਲੰਘ ਨੂੰ ਫੜ ਕੇ ਉੱਠਣ ਲੱਗੇ ਨਾ ਪਿਆਰੀ ਸੰਗਤ ਜੀ, ਪਲੰਘ ਹਿੱਲ ਗਿਆ। ਆਖੋ ਸਤਿਨਾਮ ਸ਼੍ਰੀ, ਇਤਨਾ ਭਾਰੀ ਪਲੰਘ ਹਿੱਲ ਗਿਆ। ਮਹਾਰਾਜ ਦੀ ਭਗਤੀ ਖੁੱਲ੍ਹ ਗਈ, ਨੇਤਰ ਖੁੱਲ੍ਹ ਗਏ ਵੀ ਇੱਕ ਐਡਾ ਵੱਡਾ ਕਿਹੜਾ ਬਲਵਾਨ ਆ ਗਿਆ ਭਈ, ਜਿਸ ਨੇ ਇਸ ਤਖਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅੱਖਾਂ ਨੇਤਰ ਖੋਲ੍ਹਦੇ, ਉਧਰੋਂ ਬੀਬੀ ਭਾਨੀ ਜੀ ਵੀ ਦੌੜੇ ਦੌੜੇ ਆਉਂਦੇ ਨੇ ਕਿ ਪਿਤਾ ਗੁਰਦੇਵ ਦੀ ਭਗਤੀ ਵਿਘਨ ਪਾ ਦਿੱਤਾ ਇਸ ਨੇ। ਮਹਾਰਾਜ ਭਗਤੀ ਖੁੱਲ੍ਹ ਗਈ। ਤੇ ਪਿਆਰੀ ਸਾਧ ਸੰਗਤ ਜੀ, ਜਦੋਂ ਬੀਬੀ ਨੇ ਮਾਫੀ ਮੰਗੀ, ਮਹਾਰਾਜ ਮੈਂ ਕਿਸੇ ਕੰਮ ਵਿੱਚ ਉਲਝ ਗਈ ਸੀ ਤੇ ਮੈਨੂੰ ਖਿਆਲ ਭੁੱਲ ਗਿਆ ਕਿ ਇਸ ਨੂੰ ਪਕੜਾਂ, ਇਹ ਇਹ ਆ ਅੰਦਰ ਆ ਗਿਆ ਤੇ ਇਸਨੇ ਪਲੰਘ ਨੂੰ ਫੜ ਕੇ ਚੜ੍ਹਿਆ, ਜਿਹਦੇ ਨਾਲ ਆਪਦੀ ਭਗਤੀ ਅਵਸਥਾ ਵਿੱਚ ਵਿਘਨ ਪਿਆ, ਮੈਨੂੰ ਮਾਫੀ ਦੇ ਦਿਓ ਮਹਾਰਾਜ, ਗਲਤੀ ਹੋ ਗਈ। ਮਹਾਰਾਜ ਕਹਿੰਦੇ ਕੌਣ ਹੈ ਜਿਸ ਨੇ ਸਾਡਾ ਤਖਤ ਹਿਲਾ ਦਿੱਤਾ ਹੈ? ਬੀਬੀ ਭਾਨੀ ਜੀ ਕਹਿੰਦੇ ਮਹਾਰਾਜ ਆਪ ਦਾ ਦੋਹਤਾ ਹੈ, ਆਪ ਜੀ ਦਾ ਦੋਹਤਾ ਹੈ। ਕਹਿੰਦੇ ਦੋਹਤਾ ਹੈ, ਇਹ ਤੇ ਬਾਣੀ ਦਾ ਬੋਹਿਥਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇੱਥੇ ਬਾਣੀ ਦਾ ਜਹਾਜ਼ ਤਿਆਰ ਕਰੂਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸੋ ਅੱਜ ਦੀ ਕਥਾ ਇੱਥੇ ਤੱਕ ਹੀ ਹੈ। ਅਗਲੀ ਕਥਾ ਫਿਰ ਆਪ ਜੀ ਨਾਲ ਸਾਂਝੀ ਕਰਾਂਗੇ। ਸੋ ਸਬਸਕ੍ਰਾਈਬ ਨਹੀਂ ਭੁੱਲਣਾ, ਕਮੈਂਟਸ ਜ਼ਰੂਰ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਵਾਹਿਗੁਰੂ ਲਿਖ ਕੇ ਕਮੈਂਟਸ ਕਰ ਦਿਆ ਕਰੋ, ਭਲਾ ਹੋ ਜਾਏਗਾ ਆਪ ਜੀ ਦਾ ਵੀ ਸਾਡਾ ਵੀ। ਸੋ ਲਾਈਕ ਸ਼ੇਅਰ ਤੇ ਆਪਨੇ ਕਰਨਾ ਬਣਦਾ ਭਈ, ਜੇ ਅਸੀਂ ਬਾਣੀ ਦੇ ਨਾਲ ਪਿਆਰ ਕਰਦੇ ਹਾਂ ਨਾ, ਜੇ ਬਾਣੀ ਨੂੰ ਸ਼ੇਅਰ ਕਰਾਂਗੇ, ਲੋਕਾਂ ਦੇ ਵਿੱਚ ਸ਼ੇਅਰ, ਯਾਰਾਂ ਦੋਸਤਾਂ ਮਿੱਤਰਾਂ ਸ਼ੇਅਰ ਕਰਾਂਗੇ, ਬਹੁਤ ਵੱਡਾ ਫਲ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।